ਇਹਦੇ ਕੋਲ ਚੱਲਿਆ ਬੜਾ ਘੱਟ ਹੋਊਗਾ ਨਾ ਜੀ?
ਸੱਤ ਸੌ ਘੰਟੇ ਚੱਲਿਆ ਜੀ। ਆ ਦੇਖੋ, ਨੰਬਰ ਵੀ ਲਿਖੇ ਨੇ ਟਾਇਰਾਂ ਤੇ, ਦਿਖਾ ਦਿਓ ਇੱਕ ਵਾਰ ਭਰਾਵਾਂ ਨੂੰ।
ਹਾਂਜੀ, ਸਹੀ ਗੱਲ ਹੈ ਜੀ।
ਜ਼ੀਰੋ ਮੀਟਰ ਹੈ ਜੀ, ਸਿੱਧਾ ਬਿਲਿੰਗ ਹੋਏਗੀ। ਪੰਜਾਬ ਕਰਾਓ, ਹਰਿਆਣਾ ਕਰਾਓ ਜਾਂ ਯੂਪੀ ਕਰਾਓ, ਜਿੱਥੇ ਮਰਜ਼ੀ ਦੀ।
ਆਰਸੀ ਨਾਮ ਬਣੀ ਬਣੂ ਬੰਦੇ ਦੀ।
ਹਾਂ, ਹੁਣ ਇਹ ਜਿਹੜਾ ਟਰੈਕਟਰ ਮੰਗਾਇਆ ਸੀ, ਇਹ ਬਿਨਾਂ ਸਮਾਨ ਤੋਂ ਮੰਗਾਇਆ। ਕਈ ਭਰਾ ਕਰਦੇ ਨੇ ਵੀ ਅਸੀਂ ਆਪਦਾ ਘੋੜਾ ਬੰਪਰ ਲਵਾਉਣਾ ਹੈ, ਕੋਈ ਕਹਿੰਦੇ ਅਸੀਂ ਵੇਟ ਲਵਾਉਣੇ ਆ।
ਹਾਂਜੀ ਹਾਂਜੀ, ਸਹੀ ਗੱਲ ਹੈ।
ਇਹ ਤੁਹਾਨੂੰ ਸਪੈਸ਼ਲ ਐਡੀਸ਼ਨ ਦੇ ਰੇਟ 'ਚ ਅਸੀਂ ਟਰੈਕਟਰ ਦੇ ਦਾਂਗੇ ਸਾਢੇ ਨੌ ਲੱਖ ਰੁਪਏ ਦਾ, ਛਪੰਜਾ ਵੀਹ, brand new tractor, zero metre ਵਾਲਾ, ਨਵਾਂ।
ਸਾਢੇ ਨੌ ਲੱਖ ਦਾ ਕੁੱਲ। ਟਾਇਰਾਂ ਦੇ ਆ ਕਰੀਬ ਮਾਰ ਕੇ ਦੇ ਦਿਖਾ।
ਜੇ ਬਾਗਬਾਨੀ ਵਾਲੇ ਕਿਸੇ ਭਰਾ ਨੇ ਟਰੈਕਟਰ ਲੈਣੇ ਨੇ ਜਾਂ ਸੋਨਾਲੀਕਾ ਨੱਬੇ ਕਿਸੇ ਭਰਾ ਨੇ ਲੈਣੇ ਨੇ, ਇਹਨਾਂ ਦਾ ਰੇਟ ਅਸੀਂ ਫੋਨ ਤੇ ਦੱਸ ਨਹੀਂ ਸਕਦੇ ਕਿਉਂਕਿ ਇਹ ਟਰੈਕਟਰ ਨੇ ਜ਼ਿਆਦਾ।
ਹਾਂਜੀ ਹਾਂ, ਠੀਕ ਹੈ ਜੀ,
ਹੁਣ ਕੋਈ ਬੰਦੇ ਆ ਕੇ ਟਰੈਕਟਰ ਇਹ ਪਸੰਦ ਕਰਦੇ ਨੇ, ਕੋਈ ਉਹ ਪਸੰਦ ਕਰਦੇ ਨੇ, ਉਹ ਆ ਕੇ ਹੀ ਰੇਟ ਹੋਊਗਾ ਇਹ ਟਰੈਕਟਰਾਂ ਦਾ।
ਸਹੀ ਗੱਲ ਹੈ ਜੀ। ਬਾਕੀ ਇਹ ਹੈ ਵੀ ਜੇ ਕਿਸੇ ਨੂੰ ਚਾਹੀਦੇ ਨੇ ਨੱਬੇ ਪਾਵਰ ਦੇ ਵਿੱਚ ਤਾਂ ਅਵੇਲੇਬਲ ਹੈ, ਖੜੇ ਨੇ।
ਆ ਮਿਲ ਜਾਣਗੇ ਨੱਬੇ, ਪਚੱਤਰ, ਸੱਠ, ਪੰਜਾਹ, ਛੋਟੇ ਟਾਇਰਾਂ ਵਾਲਾ ਪੰਤਾਲੀ ਚਾਹੀਦਾ ਫੋਰ ਬਾਈ ਫੋਰ, ਉਹ ਵੀ ਮਿਲ ਜਾਏਗਾ।
ਸਹੀ।
ਬਾਕੀ ਆ ਸੋਨਾਲੀਕਾ ਜਿਹੜੇ ਖੜੇ ਨੇ ਆ ਹੁਣ ਆ ਟਰੈਕਟਰ,
ਇਹ ਸੌੜੀ ਖੜੇ ਨੇ ਪਝੱਤਰ ਪਝੱਤਰ ਐਰਾ ਵਗੈਰਾ ਸਾਰੇ
ਇਹ ਸਾਰੇ ਰੈਡੀ ਨੇ ਜੀ, ਬਿਲਕੁਲ ਨਵੇਂ ਟਰੈਕਟਰ ਨੇ ਬਿਲਕੁਲ ਕੋਈ।
ਬਿਲਕੁਲ ਤਿਆਰ ਪਏ ਨੇ, ਨਵੇਂ ਨੇ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਅੱਜ ਦੀ ਵੀਡੀਓ ਦੇ ਵਿੱਚ। ਪਿਆਰੇ ਵੀਰੋ, ਆਪਾਂ ਇੱਕ ਵਾਰ ਫਿਰ ਤੋਂ ਪਹੁੰਚੇ ਅੱਜ ਕੁੱਕੂ ਟਰੈਕਟਰ ਤੇ। ਤੁਸੀਂ ਦੇਖ ਸਕਦੇ ਹੋ ਪਿੱਛੇ ਜਿਹੜਾ ਬਾਈਆਂ ਕੋਲ ਨਵਾਂ ਸਟਾਕ ਆ, ਉਹ ਆ ਚੁੱਕਿਆ। ਆਪਣੇ ਨਾਲ ਬਾਈ ਜੀ ਨੇ, ਬਾਈ ਜੀ ਆਪਾਂ ਨੂੰ ਉਹਦੇ ਰੇਟ, ਮਾਡਲ ਤੇ ਬਾਕੀ ਸਾਰੀ ਜਾਣਕਾਰੀ ਦੇਣਗੇ। ਬਾਈ, ਸਵਾਗਤ ਬਣ ਜਾਂਦੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਇੱਕ ਵਾਰ ਫੇਰ ਸਵਾਗਤ ਹੈ ਜੀ ਤੁਹਾਡਾ ਕੁੱਕੂ ਟਰੈਕਟਰ ਤੇ। ਅੱਜ ਤੁਹਾਨੂੰ ਦਿਖਾਉਂਦੇ ਹਾਂ ਜੀ ਜਿਹੜਾ ਨਵਾਂ ਸਾਡੇ ਤੋਂ ਸਟਾਕ ਆਇਆ, ਤੁਹਾਡੀ ਉਹਦੀ ਜਾਣਕਾਰੀ ਦਿੰਦੇ ਹਾਂ ਤੁਹਾਨੂੰ।
ਹਾਂਜੀ ਹਾਂਜੀ,
ਇਸ ਤੋਂ ਕਰ ਲਓ ਜੀ ਸ਼ੁਰੂ। ਦੋ ਹਜ਼ਾਰ ਬਾਈ ਮਾਡਲ ਹੈ ਜੀ, ਪੰਜ ਸੌ ਪਚੱਤਰ ਫੋਰ ਵੀਲ।
ਪੰਜ ਸੌ ਪਝੱਤਰ।
ਆ ਇੱਕ ਵਾਰ ਚੈੱਕ ਕਰਾ ਲਓ, ਟਾਇਰਾਂ ਤੋਂ ਨੰਬਰ ਵੀ ਨਹੀਂ ਉਤਰੇ ਹਲੇ ਟਰੈਕਟਰ।
ਇਹ ਵੀਰੇ ਜਿਵੇਂ ਪਚਾਸੀ ਪਝੱਤਰ ਆ, ਇਹ ਕਿੰਨੇ ਪਾਵਰ ਦਾ ਫਰਕ ਹੁੰਦਾ ਇਹਨਾਂ ਦੇ ਵਿੱਚ?
ਹਾਂਜੀ, ਇਹ ਪੰਜਾਹ ਦਾ, ਉਹ ਮੇਰੇ ਖਿਆਲ ਨਾਲ ਬਵੰਜਾ ਦਾ ਹੁੰਦਾ, ਇਹ ਉਹ ਪੰਜਾਹ ਦਾ ਹੁੰਦਾ।
ਬਾਈ ਇੰਨਾ ਕੁ ਫਰਕ ਹੁੰਦਾ ਹੈ।
ਇਹ
ਤੇ ਟਾਇਰ ਦੇਖ ਸਕਦੇ ਹੋ, ਮਾਰ ਕੇ ਖੜੇ ਨੇ ਟਾਇਰਾਂ ਦੇ ਉੱਪਰ।
ਟਾਇਰ ਸੇਮ ਸਾਈਜ਼, ਉਹਦੇ ਵੀ ਚੌਦਾਂ ਦੇ ਆਉਂਦੇ, ਇਹਦੇ ਵੀ ਚੌਦਾਂ ਦੇ ਆ।
ਇਹਦੇ ਵੀ ਚੌਦਾਂ ਦੇ ਆਉਂਦੇ ਆ। ਇਹਦੇ ਕੋਲ ਚੱਲਿਆ ਬੜਾ ਘੱਟ ਹੋਊਗਾ ਨਾ ਜੀ?
ਸੱਤ ਸੌ ਘੰਟੇ ਚੱਲਿਆ ਜੀ। ਆ ਦੇਖੋ, ਨੰਬਰ ਵੀ ਲਿਖੇ ਨੇ ਟਾਇਰਾਂ ਤੇ, ਦਿਖਾ ਦਿਓ ਇੱਕ ਵਾਰ ਭਰਾਵਾਂ ਨੂੰ।
ਹਾਂਜੀ, ਸਹੀ ਗੱਲ ਹੈ ਜੀ। ਤੇ ਜਿਹੜਾ ਆਪਣਾ ਲੋਗੋ ਜਿਹਾ, ਇਹ ਵੀ ਸਾਈਡ ਤੇ ਖੜਿਆ ਹੀ ਹੈ। ਤੇ ਵੀਰੇ
ਇਹਦੇ ਚ ਇਹਦੇ ਚ ਸਾਡੇ ਤੋਂ ਟੂ ਵੀਲ ਵੀ ਹੈਗਾ, ਤੁਹਾਨੂੰ ਉਹ ਵੀ ਦਿਖਾਉਂਦੇ ਆ। ਤੁਸੀਂ ਇਹਦੀ ਡਿਮਾਂਡ ਕਰਦੀ ਹੈ ਪਾਰਟੀ ਛੇ ਤੀਹ।
ਠੀਕ ਹੈ ਜੀ,
ਟਰੈਕਟਰ ਬ੍ਰੈਂਡ ਨਿਊ ਹੈ, ਹਾਰ ਪਾ ਕੇ ਲੈ ਜਾਓ, ਜਮਾ ਕੋਰਾ, ਸੱਤ ਸੌ ਘੰਟੇ ਚੱਲਿਆ, ਬਾਈ ਮਾਡਲ ਹੈ।
ਬਿਲਕੁਲ ਨਵਾਂ ਟਰੈਕਟਰ ਪਿਆ, ਟੂ ਵੀਲ ਦੇ ਵਿੱਚ ਹੀ ਮਿਲ ਜੂਗਾ ਇਹ ਇਹਦੇ ਵਿੱਚ।
ਹਾਂਜੀ, ਟੂ ਵੀਲ ਚ ਵੀ ਖੜਾ ਹੈ।
ਠੀਕ ਹੈ, ਠੀਕ ਹੈ ਜੀ।
ਅੱਗੇ ਆ ਗਿਆ ਜੀ ਅਰਜਨ ਨੋਵੋ।
ਅਰਜਨ ਨੋਵੋ,
ਇਹ ਟਰੈਕਟਰ ਚੱਲਿਆ ਜੀ ਤਿੰਨ ਸੌ ਘੰਟੇ, ਦੋ ਹਜ਼ਾਰ ਬਾਈ ਮਾਡਲ ਹੈ, ਹੈ ਗਿਆਰ੍ਹਵੇਂ ਮਹੀਨੇ ਦਾ ਲਾਸਟ ਦਾ ਟਰੈਕਟਰ ਹੈ, ਚੇਂਜਰ ਵਾਲਾ ਹੈ।
ਠੀਕ ਹੈ ਜੀ।
ਇੱਕ ਵਾਰ ਦਿਖਾ ਲਓ, ਚੇਂਜਰ ਵੀ ਉੱਧਰ ਲੱਗਿਆ।
ਸਾਡੇ ਦੇ ਵਿੱਚ ਚੱਕਦੀ ਦਿਖਾ ਜਾ ਕੇ। ਹੁਣ ਤਿੰਨ ਸੌ ਘੰਟੇ ਚੱਲਿਆ ਹੈ ਜੀ,
ਤਿੰਨ ਸੌ ਘੰਟੇ ਦਾ ਟਾਇਰ ਦੇਖੋ, ਨੱਬੇ ਪੈਸੇ ਟਾਇਰ ਪਏ ਨੇ ਟਰੈਕਟਰ ਦੇ।
ਮਾਡਲ ਦੋ ਹਜ਼ਾਰ ਬਾਈ।
ਦੋ ਹਜ਼ਾਰ ਬਾਈ ਗਿਆਰ੍ਹਵੇਂ ਮਹੀਨੇ ਦਾ, ਇਹ ਵੀ ਟਰੈਕਟਰ ਬ੍ਰੈਂਡ ਨਿਊ ਹੈ, ਹਾਰ ਪਾ ਕੇ ਲੈ ਜਾਓ ਇਹਨੂੰ ਵੀ, ਇਹੋ ਜਿਹਾ ਟਰੈਕਟਰ ਹੈ ਇਹ ਵੀ। ਇਹ ਦੇ ਵੀ ਆਪਾਂ ਰੇਟ ਚ ਦਾਂਗੇ
ਛੇ ਸੌ। ਇਹ ਵੀ ਸੀ ਆਰ ਡੀ ਵਾਲਾ ਜੀ।
ਸੀ ਆਰ ਡੀ
ਠੀਕ ਹੈ ਜੀ। ਤੇ
ਸੱਤ ਪੈਂਤੀ ਦੀ ਭਾਜੀ ਡਿਮਾਂਡ ਕੀਤੀ ਹੈ, ਬਾਕੀ ਕਰਾ ਦਾਂਗੇ ਰੇਟ, ਕੋਈ ਨਹੀਂ।
ਬਾਕੀ ਮੌਕੇ ਤੇ ਬੈਠ ਕੇ ਹੋ ਜਾਊਗਾ ਰੇਟ।
ਹਾਂ, ਬਾਕੀ ਇੱਕ ਵਾਰ ਨਿਗਾਹ ਮਰਾ ਦਿਓ ਭਰਾਵਾਂ ਨੂੰ। ਆਹ ਦਿਖਾਏ ਸੀ ਆਪਾਂ ਪਿਛਲੀ ਵਾਰ ਟਰੈਕਟਰ ਆ, ਇੱਕੀ ਮਾਡਲ ਦਾ ਛਪੰਜਾ ਵੀ, ਉਹ ਬਾਈ ਮਾਡਲ ਹੈ ਜੀ ਪ੍ਰੀਤ, ਆਹ ਵੀ ਇੱਕੀ ਮਾਡਲ ਦਾ ਵਰਲਡ ਟਰੈਕ।
ਹਾਂਜੀ ਹਾਂਜੀ,
ਇਹਨਾਂ ਦੀ ਵੀ ਆਪਾਂ ਰੇਟ ਦੱਸਾਂ ਮੈਂ ਪਿਛਲੀ ਵੀਡੀਓ 'ਚ। ਆਹ ਜਿਹੜੇ ਨਵੇਂ ਟਰੈਕਟਰ ਆਏ ਨੇ, ਆਪਾਂ ਉਹ ਦਿਖਾਉਂਦੇ ਆ ਤੁਹਾਨੂੰ। ਆਹ ਦੇਖੋ, ਇਹ ਛਪੰਜਾ ਵੀ ਆਪਣੇ ਕੋਲ ਜਿਹੜੇ ਪਹਿਲੇ ਵਾਲੇ ਸੀ, ਉਹ ਸੇਲ ਹੋ ਗਏ ਜੀ, ਹੋਰ ਆ ਗਏ।
ਇਹ ਹੁਣ ਹੋਰ ਆਏ ਨੇ ਹੈ ਜੀ। ਇਹ ਵੀਰੇ ਜ਼ੀਰੋ ਮੀਟਰ ਦੇ ਵਿੱਚ ਨੇ?
ਇਹ ਜੀ ਜ਼ੀਰੋ ਮੀਟਰ ਹੈ ਜੀ, ਸਿੱਧਾ ਬਿਲਿੰਗ ਹੋਏਗੀ। ਪੰਜਾਬ ਕਰਾਓ, ਹਰਿਆਣਾ ਕਰਾਓ ਜਾਂ ਯੂਪੀ ਕਰਾਓ, ਜਿੱਥੇ ਮਰਜ਼ੀ ਦੀ।
ਆਰਸੀ ਨਾਮ ਬਣੀ ਬਣੂ ਮਤਲਬ।
ਹਾਂ, ਹੁਣ ਇਹ ਜਿਹੜਾ ਟਰੈਕਟਰ ਮੰਗਾਇਆ ਸੀ, ਇਹ ਬਿਨਾਂ ਸਮਾਨ ਤੋਂ ਮੰਗਾਇਆ। ਕਈ ਭਰਾ ਕਰਦੇ ਨੇ ਵੀ ਅਸੀਂ ਆਪਦਾ ਘੋੜਾ ਬੰਪਰ ਲਵਾਉਣਾ ਹੈ, ਕੋਈ ਕਹਿੰਦੇ ਅਸੀਂ ਵੇਟ ਲਵਾਉਣੇ ਆ।
ਹਾਂਜੀ ਹਾਂਜੀ, ਸਹੀ ਗੱਲ ਹੈ।
ਇਹ ਤੁਹਾਨੂੰ ਸਪੈਸ਼ਲ ਐਡੀਸ਼ਨ ਦੇ ਰੇਟ 'ਚ ਅਸੀਂ ਟਰੈਕਟਰ ਦੇ ਦਾਂਗੇ ਸਾਢੇ ਨੌ ਲੱਖ ਰੁਪਏ ਦਾ, ਛਪੰਜਾ ਵੀਹ, brand new tractor, zero metre ਵਾਲਾ।
ਸਾਢੇ ਨੌ ਲੱਖ ਦਾ ਕੁੱਲ।
ਨਵਾਂ।
ਟਾਇਰਾਂ ਦੇ ਅੱਜ ਕਰੀਬ ਮਾਰ ਕੇ ਦੇ ਦਿਖਾ, ਬਿਲਕੁਲ ਨਵੇਂ ਟਾਇਰ ਪਏ ਨੇ ਜ਼ੀਰੋ ਮੀਟਰ ਦੇ ਵਿੱਚ।
ਅੱਜ ਤੁਸੀਂ ਜੇ ਛੱਤੀ ਤੀਹ ਲਓਗੇ, ਤੁਹਾਨੂੰ ਇੰਨੇ ਦੀ ਰੇਂਜ 'ਚ ਉਹ ਮਿਲੂਗਾ, ਤੁਹਾਨੂੰ ਅਸੀਂ ਛਪੰਜਾ ਵੀਹ ਦੇ ਰਹੇ ਹਾਂ।
ਸਹੀ ਗੱਲ ਹੈ, ਛਪੰਜਾ ਵੀ ਮਿਲ ਰਿਹਾ।
ਬਾਕੀ ਆ ਡੀ I ਸੱਠ ਖੜਾ ਜੀ। ਕਈ ਭਰਾਵਾਂ ਦੇ ਫੋਨ ਆਉਂਦੇ ਨੇ, ਸਾਨੂੰ ਸਿੰਪਲ ਸ਼ੋਅ ਦੇ ਵਿੱਚ ਚਾਹੀਦਾ ਥ੍ਰੀ ਸਪੀਡ, ਤਾਂ ਪੰਜ ਲੱਖ ਸੱਤਰ ਹਜ਼ਾਰ ਦਾ ਟਰੈਕਟਰ ਹੈ, ਵੀਹ ਮਾਡਲ ਹੈ, ਪੰਜਾਬ ਨੰਬਰ ਹੈ।
ਇਹ ਥ੍ਰੀ ਸਪੀਡ ਦੇ ਵਿੱਚ ਹੈ ਜੀ?
ਹਾਂ, ਥ੍ਰੀ ਸਪੀਡ ਚੇਂਜਰ ਵਾਲਾ।
ਥ੍ਰੀ ਸਪੀਡ ਸੱਠ ਲੱਗੇ ਸਿੰਪਲ ਉਹਦੇ ਵਿੱਚ ਸੱਠ ਪਾਵਰਾਂ ਦਾ।
ਇੱਕ ਆਹ ਦਿਖਾਓ ਜੀ, ਇਹ ਵੀ ਟਰੈਕਟਰ ਬਹੁਤ ਡਿਮਾਂਡ ਤੇ ਰਹਿੰਦਾ ਜੀ। ਛੇ ਸੌ ਪਚਵੰਜਾ ਮਾਈਕੋ ਪੰਪ ਵਾਲਾ ਟਰੈਕਟਰ ਹੈ, ਦੋ ਹਜ਼ਾਰ ਇੱਕੀ ਮਾਡਲ ਹੈ ਟਰੈਕਟਰ, ਅੱਠ ਸੌ ਘੰਟੇ ਚੱਲਿਆ, ਨਵਾਂ ਟਰੈਕਟਰ ਹੈ ਵੀ, ਸਾਰਾ ਸਮਾਨ ਐਕਸੈਸਰੀ ਵਗੈਰਾ ਪੂਰੀ ਕੰਪਨੀ ਵੱਲੋਂ ਲੱਗੀ ਵੀ ਹੈ।
ਛੇ ਸੌ ਪਚਵੰਜਾ ਪੈਂਹਠ ਪਾਵਰ ਦਾ ਟਰੈਕਟਰ ਤੁਸੀਂ ਦੇਖ ਸਕਦੇ ਹੋ।
ਪੀ ਬੀ ਛੱਬੀ ਖੰਨੇ ਦਾ ਨੰਬਰ ਹੈ ਜੀ।
ਇਹ ਬਣੂਗਾ ਵੀ ਜਾਇਜ਼ ਰੇਟ ਦੇ ਵਿੱਚ ਕਿ ਨਹੀਂ?
ਭਾਜੀ, ਡਿਮਾਂਡ ਪਾਰਟੀ ਨੇ ਸਵਾ ਅੱਠ ਕੀਤੀ ਸੀਗੀ, ਆ ਜਾਊਗਾ ਅੱਠ ਅੱਠ ਦੇ ਲਾਗੇ ਤਾਗੇ, ਬਾਕੀ ਜੇ ਕੋਈ ਭਰਾ ਆਏਗਾ ਹੋ ਜਾਊਗਾ ਰੇਟ।
ਦੇਖ ਸਕਦੇ ਹੋ ਬਈ।
ਇਸੀ ਤਰ੍ਹਾਂ ਡਿਊਜ਼ ਫਾਰ ਸੱਤਰ ਪਾਵਰ ਦਾ, ਅਰਜਨ ਸੱਤ ਸੌ ਪਚਵੰਜਾ ਪਝੱਤਰ ਪਾਵਰ ਦਾ, ਇਹ ਕਿਸੇ ਭਰਾ ਨੇ ਚਾਹੀਦੇ ਹੋਣ, ਆਪਣੇ ਕੋਲ ਇਹ ਵੀ ਖੜੇ ਨੇ। ਇਹਨਾਂ ਦਾ ਰੇਟ ਪਿਛਲੀ ਵੀਡੀਓ 'ਚ ਦੱਸਿਆ ਹੋਇਆ, ਤੁਸੀਂ ਚੈੱਕ ਕਰ ਲਿਓ। ਨਿਗਾਹ ਮਰਾ ਦਿਓ ਟਰੈਕਟਰ ਦੀ। ਆਜੋ, ਤੁਹਾਨੂੰ ਪੰਜ ਸੌ ਪਝੱਤਰ ਟੂ ਵੀਲ ਦਿਖਾਈ ਹੁਣ।
ਪੰਜ ਸੌ ਪਝੱਤਰ ਦਿਖਾਉਣੇ ਆਪਾਂ ਟੂ ਵੀਲ ਦੇ ਵਿੱਚ, ਆਪਣਾ ਜੁਬੋ ਸੀਰੀਜ਼ ਦੇ ਵਿੱਚ ਜਿਹੜਾ ਮਹਿੰਦਰਾ ਲਾਇਆ ਹੋਇਆ।
ਇਹ ਜੌਂਡੀਅਰ ਸੇਲ ਹੈ ਜੀ, ਇਸ ਫੋਰ ਇਹ ਹੋ ਗਿਆ ਸੇਲ, ਇਹਦਾ ਦਿਖਾਇਓ ਵਿੱਚ। ਬਾਕੀ ਆ ਰੂਟਾਵੇਟਰ ਪਿਆ ਜੀ, ਕਿਸੇ ਭਰਾ ਨੂੰ ਚਾਹੀਦੇ ਹੋ ਨਵੇਂ ਬ੍ਰੈਂਡ ਨਿਊ ਜ਼ੀਰੋ ਮੀਟਰ ਵਾਲੇ, ਛੇ ਫੁੱਟ ਤੋਂ ਲੈ ਕੇ ਅੱਠ ਫੁੱਟ ਤੱਕ ਸਾਰੇ ਪਏ ਨੇ।
ਆਪਣਾ ਜ਼ੀਰੋ ਮੀਟਰ ਦੇ ਰੋਟਾਵੀਟਰ ਪਏ ਨੇ ਬਿਲਕੁਲ ਨਵੇਂ ਜਾਇਜ਼ ਰੇਟ ਦੇ ਵਿੱਚ। ਤੇ
ਆਹ ਟਰੈਕਟਰ ਹੈ ਜੀ, ਦੇਖੋ ਗਲਮਾ।
ਪੰਜ ਸੌ ਪਝੱਤਰ।
ਇਹ ਵੀ ਉਹੀ ਚੀਜ਼ ਆ, ਬਸ ਟੂ ਵੀਲ ਚ ਆ ਗਿਆ, ਦੋ ਹਜ਼ਾਰ ਵੀਹ ਮਾਡਲ ਹੈ, ਇਹ ਵੀ ਥ੍ਰੀ ਸਪੀਡ ਹੁੰਦਾ, ਪੰਜ ਸੌ ਸੱਤਰ ਯੂ.
ਟੈਂਕੀ ਲੱਗੀ ਹੋਈ ਪੂਰੇ।
ਹਾਂ, ਅੱਗੇ ਟੈਂਕੀ ਲੱਗੀ ਹੋਈ ਹੈ, ਪੀਟੀਓ ਕਲਚ ਸਾਈਡ ਤੇ ਹੈ, ਟੌਪ ਮਾਡਲ ਹੈ।
ਡੀਜ਼ਲ ਟੈਂਕੀ ਲੱਗੀ ਹੋਈ ਹੈ। ਠੀਕ ਹੈ ਜੀ। ਸਾਈਡ ਤੇ
ਦੱਸੋ ਜੀ, ਡਿਮਾਂਡ ਕੀ ਹੈ ਜੀ ਇਹਦੀ? ਚਾਰ ਤੀਹ ਦਾ ਜੀ, ਚਾਰ ਲੱਖ ਤੀਹ ਹਜ਼ਾਰ ਭਰਾ ਨੇ ਡਿਮਾਂਡ ਕੀਤੀ ਆ, ਬਾਕੀ ਹੋ ਜਾਊਗਾ ਰੇਟ। ਟਰੈਕਟਰ ਜੇ ਕਿਸੇ ਨੂੰ ਭਰਾ ਨੂੰ ਲੋੜ ਹੋਵੇ ਥ੍ਰੀ ਸਪੀਡ ਦੇ ਵਿੱਚ। ਇੱਕ ਸਾਡਾ ਆ ਆਇਆ ਜੀ ਫਾਰਮ ਟਰੈਕ, ਇਹਦੇ ਸਿਰਫ ਟਾਇਰ ਟਾਇਰ ਪੈਣਗੇ।
ਸੱਠ ਪੰਜਾਹ ਜੀ।
ਸੱਠ ਪੰਜਾਹ ਫੋਰ ਵੀਲ, ਟਾਇਰ ਟਾਇਰ ਘਸੇ ਹੋਏ ਨੇ ਟਰੈਕਟਰ, ਬਾਕੀ ਸਾਫ ਹੈ, ਕਿੱਥੋਂ ਨਹੀਂ ਖੁੱਲਿਆ ਹਾਲੇ ਤੱਕ।
ਇਹ ਵੀਰੇ ਕਿੰਨੇ ਪਾਵਰ ਵਾਲਾ ਜੀ?
ਇਹ ਫਾਰਮ ਟਰੈਕ ਸੱਠ ਹੀ ਹੁੰਦਾ ਜੀ। ਇਹ ਦੋ ਹਜ਼ਾਰ ਪੰਦਰਾਂ ਮਾਡਲ ਹੈ। ਵੇਟ ਵੇਟ ਵੂਡ ਸਭ ਲੱਗੇ ਨੇ, ਕਨੋਪੀ ਲੱਗੀ ਵੀ ਆ। ਪਾਰਟੀ ਨੇ ਪਾਰਟੀ ਨੇ ਡਿਮਾਂਡ ਕੀਤੀ ਹੈ ਜੀ ਚਾਰ ਲੱਖ ਪਝੱਤਰ ਹਜ਼ਾਰ।
ਹਾਂਜੀ, ਠੀਕ ਹੈ ਜੀ।
ਸਿਰਫ ਟਰੈਕਟਰ ਦੇ ਵਿੱਚ ਟਾਇਰਾਂ ਦੀ ਕਮੀ ਹੈ, ਬਾਕੀ ਬ੍ਰੈਂਡ ਨਿਊ ਟਰੈਕਟਰ ਹੈ ਬਿਲਕੁਲ, ਕੋਈ ਚੀਜ਼ ਖੁੱਲੀ ਨਹੀਂ ਹਲੇ ਟਰੈਕਟਰ ਦੀ। ਉਹੋ ਜਿਹਾ ਰੇਟ ਵੀ ਉਹ ਜੀ ਹੈ ਇਹਦਾ, ਚਾਰ ਪਝੱਤਰ ਪਾਰਟੀ ਨੇ ਮੰਗਿਆ।
ਚਾਰ ਲੱਖ ਪਝੱਤਰ ਹਜ਼ਾਰ ਰੁਪਈਆ।
ਹਾਂਜੀ,
ਤੇ ਇੱਕ ਬਾਕੀ ਜਿਵੇਂ ਵੀਰੇ ਬਾਗਬਾਨੀ ਵਾਲੇ ਟਰੈਕਟਰ ਦੀ ਡਿਮਾਂਡ ਹੁੰਦੀ
ਬਾਕੀ ਬਾਗਬਾਨੀ ਵਾਲੇ ਉਹ ਖੜੇ ਨੇ ਜੀ, ਦੇਖੋ ਸਾਰੇ ਫੋਰ
ਜਗਦੀਪ, ਉਹ ਦਿਖਾ ਮਾੜਾ ਉੱਪਰ ਚੜ੍ਹ ਕੇ ਦਿਖਾ।
ਇਹ ਫੋਰ ਵੀਲ ਟਰੈਕਟਰ ਨੇ ਜੀ, ਕੋਈ ਵੀਹ ਪਾਵਰ ਦਾ, ਕੋਈ ਬਾਈ ਦਾ, ਕੋਈ ਛੱਬੀ ਦਾ, ਫੋਰ ਬਾਈ ਫੋਰ ਨੇ ਜੀ।
ਇਹਨਾਂ ਦੀ ਡਿਮਾਂਡ ਵੀ ਕਾਫੀ ਆਉਂਦੀ ਹੈ ਜੀ ਆਪਣੇ ਚੈਨਲ ਤੇ ਜੀ।
ਹਾਂਜੀ, ਇਹਨਾਂ ਦੀ ਜਿਹੜੀ ਭਾਜੀ ਵੀਡੀਓ ਆਇਆ ਨਾ, ਇਹ ਟਰੈਕਟਰ ਨੇ ਕਈ, ਇਹਨਾਂ ਦਾ ਜਿਹੜਾ ਰੇਟ ਹੈ ਫੋਰ ਵੀਲ ਦਾ ਢਾਈ ਲੱਖ ਤੋਂ ਲੈ ਕੇ ਸਾਢੇ ਤਿੰਨ ਲੱਖ ਦੀ ਰੇਂਜ ਤੱਕ ਨਾ, ਜਿੰਨੀ ਪਾਵਰ ਵਧੀ ਜਾਏਗੀ ਰੇਟ ਵਧੀ ਜਾਊਗਾ।
ਠੀਕ ਹੈ ਜੀ। ਠੀਕ ਹੈ ਜੀ।
ਫੋਰ ਬਾਈ ਫੋਰ ਨੇ ਟਰੈਕਟਰ ਕੋਈ ਦੋ ਸੌ ਘੰਟੇ ਚੱਲਿਆ, ਕੋਈ ਚਾਰ ਸੌ ਚੱਲਿਆ, ਇਹੋ ਜਿਹੀ ਰੇਂਜ ਵਾਲੇ ਨੇ। ਜੇ ਬਾਗਬਾਨੀ ਵਾਲੇ ਕਿਸੇ ਭਰਾ ਨੇ ਟਰੈਕਟਰ ਲੈਣੇ ਨੇ ਜਾਂ ਸੋਨਾਲੀਕਾ ਨੱਬੇ ਕਿਸੇ ਭਰਾ ਨੇ ਲੈਣੇ ਨੇ, ਇਹਨਾਂ ਦਾ ਰੇਟ ਅਸੀਂ ਫੋਨ ਤੇ ਦੱਸ ਨਹੀਂ ਸਕਦੇ ਕਿਉਂਕਿ ਇਹ ਟਰੈਕਟਰ ਨੇ ਜ਼ਿਆਦਾ।
ਹਾਂਜੀ ਹਾਂ, ਠੀਕ ਹੈ ਜੀ,
ਹੁਣ ਕੋਈ ਬੰਦੇ ਆ ਕੇ ਟਰੈਕਟਰ ਇਹ ਪਸੰਦ ਕਰਦੇ ਨੇ, ਕੋਈ ਉਹ ਪਸੰਦ ਕਰਦੇ ਨੇ, ਉਹ ਆ ਕੇ ਹੀ ਰੇਟ ਹੋਊਗਾ ਇਹ ਟਰੈਕਟਰਾਂ ਦਾ।
ਸਹੀ ਗੱਲ ਹੈ ਜੀ। ਬਾਕੀ ਇਹ ਹੈ ਵੀ ਜੇ ਕਿਸੇ ਨੂੰ ਚਾਹੀਦੇ ਨੇ ਨੱਬੇ ਪਾਵਰ ਦੇ ਵਿੱਚ ਤਾਂ ਅਵੇਲੇਬਲ ਹੈ, ਖੜੇ ਨੇ।
ਆ ਮਿਲ ਜਾਣਗੇ ਨੱਬੇ, ਪਚੱਤਰ, ਸੱਠ, ਪੰਜਾਹ, ਛੋਟੇ ਟਾਇਰਾਂ ਵਾਲਾ ਪੰਤਾਲੀ ਚਾਹੀਦਾ ਫੋਰ ਬਾਈ ਫੋਰ, ਉਹ ਵੀ ਮਿਲ ਜਾਏਗਾ
ਸਹੀ। ਇੱਕ ਵਾਰ ਮੈਂ ਤੁਹਾਨੂੰ ਗੱਲ ਦੱਸ ਦਵਾਂ ਵੀ ਦੇਖੋ ਟਰੈਕਟਰ ਕਿੰਨੇ ਸੋਹਣੇ ਟਰੈਕਟਰ ਨੇ, ਬਿਲਕੁਲ ਨਵੇਂ ਨੇ ਵੀਰ ਜੀ। ਇਹ ਕਬਾੜ ਟਰੈਕਟਰ ਨਹੀਂ ਹੈਗੇ ਵੀ ਜਿਹੜੇ ਨੂੰ ਤੋੜ ਕੇ ਮਿਲਣਗੇ।
ਭਾਜੀ। ਕੋਈ ਵੀ ਟਰੈਕਟਰ ਜਿਹੜਾ ਹੈ ਫੋਰ ਬਾਈ ਫੋਰ, ਕੋਈ ਪੰਜ ਸੌ ਘੰਟੇ ਚੱਲਿਆ, ਕੋਈ ਸੱਤ ਸੌ ਚੱਲਿਆ, ਹਜ਼ਾਰ ਤੋਂ ਉੱਪਰ ਕੋਈ ਨਹੀਂ ਚੱਲਿਆ।
ਹਾਂਜੀ ਹਾਂਜੀ,
ਬਸ ਟਾਇਰ ਦਿਖਾ ਦਿਓ ਟਰੈਕਟਰਾਂ ਦੇ ਆ ਕਿੰਨੇ ਕਿੰਨੇ ਚੱਲੇ ਨੇ ਟਰੈਕਟਰ ਦਾ, ਟਾਇਰਾਂ ਦਾ ਅੰਦਾਜ਼ਾ ਆ ਵੀ ਹੋ ਜਾਂਦਾ।
ਬਿਲਕੁਲ ਵਧੀਆ ਕੰਡੀਸ਼ਨ ਦੇ ਵਿੱਚ ਨੇ। ਉਹਦੀ ਪਹਿਲਾਂ ਦਿਖਾ ਦਾ
ਹੁਣ ਕਈ ਭਰਾ ਫੋਨ ਮਾਰਦੇ ਨੇ, ਬਾਈ ਜੀ ਤੁਸੀਂ ਤੁਲਵੇ ਦਿੰਦੇ ਹੋ। ਬਾਈ ਜੀ ਜਿਹੜੇ ਤੁਲਵੇ ਟਰੈਕਟਰ ਕੰਪਨੀ ਦਿੰਦੀ ਹੈ, ਉਹ ਟਰੈਕਟਰ ਹੁੰਦੇ ਨੇ ਵਿੱਚੋਂ ਖੋਲੇ ਹੋਏ, ਕਿਹਦੀ ਸ਼ੋਅ ਨਹੀਂ, ਕਿਹਦਾ ਮਰਗਾੜ ਨਹੀਂ, ਕਿਹਦੀ ਲਿਫਟ ਨਹੀਂ, ਕਿਹਦਾ, ਅਸੀਂ ਉਹੋ ਜਿਹਾ ਮਾਲ ਨਹੀਂ ਲੈਂਦੇ।
ਉਹਦਾ ਕਿਸੇ ਦਾ ਬੈਂਚ ਸੈਂਸਰ ਨਹੀਂ ਹੁੰਦਾ, ਕਿਸੇ ਦਾ ਕੁਝ ਨਹੀਂ ਹੁੰਦਾ।
ਅਸੀਂ ਤਾਂ ਟਰੈਕਟਰ ਲੈਂਦੇ ਹਾਂ ਜਮਾਂ ਓਕੇ, ਜਿਹੜੇ ਘੱਟ ਚੱਲੇ ਹੋਣ।
ਸਹੀ ਗੱਲ ਹੈ ਜੀ। ਇਹ ਤਾਂ ਇਹ ਹੈ ਵੀ ਜਾ ਕੇ ਚਲਾ ਲਓ,
ਇਹ ਤਾਂ ਨਵੇਂ ਨੇ ਜੀ, ਬਸ ਸਲਮ ਮਾਰੋ ਤੇ ਕੰਮ ਲਓ, ਇਹਦਾ ਕੰਮ ਕੁਝ ਨਹੀਂ ਕਰਾਉਣਾ, ਸਾਰੇ ਸਟਾਰਟ ਨੇ ਟਰੈਕਟਰ।
ਕੰਮ ਲਓ। ਸਹੀ ਗੱਲ ਹੈ ਜੀ।
ਜਿਹੜੇ ਤੁਲਵੇ ਟਰੈਕਟਰ ਹੁੰਦੇ ਨੇ ਉਹ ਤਾਂ ਫਿਰ ਤਿਆਰ ਕਰਾਉਣੇ ਪੈਂਦੇ ਨੇ, ਤਾਂ ਹੀ ਅਗਲਾ ਤਾਂ ਹੀ ਅਗਲਾ ਤੁਲਵੇ ਵੇਚਦਾ ਉਹ।
ਤਿਆਰ ਜਾ ਕੇ ਜਿਹੜੀ ਉਹਦਾ ਮੈਂ ਦੋ ਤਿੰਨ ਲੱਖ ਰੁਪਇਆ ਵਾੜਨਾ ਪੈਂਦਾ ਜੀ।
ਹਾਂਜੀ, ਬਾਕੀ ਆਓ ਤੁਹਾਨੂੰ ਇੱਕ ਵਾਰ ਦੂਜੇ ਜਿਹੜੇ ਪੁਰਾਣੇ ਟਰੈਕਟਰ ਨੇ ਉਹਨਾਂ ਦੀ ਨਿਗਾਹ ਵੀ ਮਰਾ ਦਿੰਦੇ, ਆਜੋ। ਆ ਨਵਾਂ ਆ ਛੇ ਸੌ ਪਚਵੰਜਾ ਆਇਆ ਜੀ, ਇਹ ਹਲੇ ਲਿਆਂਦਾ ਹੀ ਹੈ, ਹਲੇ ਰਬਿੰਗ ਪਾਲਿਸ਼ ਕੁਝ ਨਹੀਂ ਕਰਾਇਆ।
ਇਹ ਜੋ ਆਪਾਂ ਤੁਹਾਨੂੰ ਉੱਧਰ ਦਿਖਾਉਂਦੇ ਆ,
ਇਹ ਬਾਈ ਮਾਡਲ ਹੈ, ਛੇ ਛੱਤੀ ਤੀਹ ਦੋ ਹਜ਼ਾਰ ਨੌ ਮਾਡਲ ਹੈ। ਬਾਕੀ ਆ ਸੋਨਾਲੀਕਾ ਜਿਹੜੇ ਖੜੇ ਨੇ ਆ ਹੁਣ ਆ ਟਰੈਕਟਰ,
ਇਹ ਹੌਲੀ ਖੜੇ ਨੇ ਪਝੱਤਰ ਪਝੱਤਰ ਐਰਾ ਵਗੈਰਾ ਸਾਰੇ
ਇਹ ਸਾਰੇ ਰੈਡੀ ਨੇ ਜੀ, ਬਿਲਕੁਲ ਨਵੇਂ ਟਰੈਕਟਰ ਨੇ ਬਿਲਕੁਲ ਕੋਈ।
ਬਿਲਕੁਲ ਤਿਆਰ ਪਏ ਨੇ, ਨਵੇਂ ਨੇ।
ਆਜੋ, ਆ ਕਬੋਟਾ ਆਇਆ ਜੀ, ਦੇਖੋ
ਫੋਨ ਕਰ ਲਿਓ ਬਾਈ ਨੂੰ, ਬਾਈ ਫੋਨ ਤੇ ਸਾਰਾ ਕੁਛ ਆਪਣਾ ਰੇਟ ਰੂਟ ਫੋਨ ਤੇ ਕਰ ਲਊਗਾ।
ਥ੍ਰੀ ਸਪੀਡ ਵਾਲਾ ਕਬੋਟਾ ਦੋ ਹਜ਼ਾਰ ਬਾਈ ਮਾਡਲ ਦਸੰਬਰ ਦਾ। ਆ ਵੀ ਦਿਖਾ ਦਿਓ ਭਰਾਵਾਂ ਨੂੰ, ਟਰੈਕਟਰ ਬਿਲਕੁਲ ਨਵਾਂ, ਇਹਦੀ ਡਿਮਾਂਡ ਰਹਿੰਦੀ ਹੈ ਟਰੈਕਟਰ ਦੀ।
ਇਹ ਪਚਵੰਜਾ ਜ਼ੀਰੋ ਦੋ ਵੀਰੇ, ਪਚਵੰਜਾ ਬਾਬਾ ਨਾਲ ਹੈ ਨਾ ਜੀ?
ਪਚਵੰਜਾ ਪਾਵਰ ਦੇ ਦੋ ਚ ਥ੍ਰੀ ਸਪੀਡ ਆ ਗਈ ਸੀਗੀ।
ਠੀਕ ਹੈ ਜੀ।
ਇਹ ਟਰੈਕਟਰ ਬਾਈ ਜੀ ਆਪਾਂ ਨੂੰ ਜਾਇਜ਼ ਬਣ ਜਾਊਗਾ ਜੀ ਛੇ ਲੱਖ ਤੇ ਨੱਬੇ ਹਜ਼ਾਰ ਦਾ। ਜੇ ਕਿਸੇ ਭਰਾ ਨੇ ਲੈਣਾ ਹੈ ਲੈ ਜਾਓ, ਪਚਵੰਜਾ ਜ਼ੀਰੋ ਦੋ ਦੋ ਹਜ਼ਾਰ ਬਾਈ ਮਾਡਲ।
ਦੇਖ ਸਕਦੇ ਹੋ ਬਾਹਰਲਾ ਬ੍ਰਾਂਡ। ਇਹ ਵੀਰੇ ਜਾਨ ਮਾਰਦਾ ਹੁੰਦਾ ਕਿ ਕਿੱਥੇ ਦਾ ਹੁੰਦਾ ਜੀ ਇਹ?
ਇਹ ਉੱਥੇ ਦਾ ਟਰੈਕਟਰ ਹੈ ਜੀ, ਜਾਪਾਨ ਦਾ।
ਜਾਪਾਨ ਦਾ। ਠੀਕ ਹੈ, ਠੀਕ ਹੈ ਜੀ।
ਆਹ ਫਾਰਮ ਟਰੈਕ ਸੱਠ ਆਇਆ ਜੀ ਪਾਵਰ ਮੈਕਸ, ਇਹ ਵੀ ਟਰੈਕਟਰ ਡਿਮਾਂਡ ਤੇ ਰਹਿੰਦਾ ਪੂਰੀ। ਦੋ ਹਜ਼ਾਰ ਵੀਹ ਮਾਡਲ ਹੈ, ਚਾਰ ਸਪੀਡਾਂ 'ਚ ਹੁੰਦਾ ਇਹ, ਪਚਵੰਜਾ ਐਚ ਪੀ ਵਾਲਾ ਪਾਵਰ ਮੈਕਸ ਸੱਠ ਫਾਰਮ ਟਰੈਕ। ਇਹਦੇ ਵੀ ਟਰੈਕਟਰ ਸਭ ਨਾਲ ਦੇ ਆ, ਫਸਟ ਓਨਰ ਟਰੈਕਟਰ ਹੈ, ਟਰੈਕਟਰ ਨਵਾਂ ਇਹ ਵੀ ਬਿਲਕੁਲ।
ਤੇ ਤੁਸੀਂ ਦੇਖ ਸਕਦੇ ਹੋ।
ਇਹ ਟਰੈਕਟਰ ਪੂਰੀ ਡਿਮਾਂਡ ਤੇ ਰਹਿੰਦਾ ਜੀ ਇਹ।
ਤੇ ਇੱਕ ਆਹ ਦਿਖਾਓ ਜੀ ਪਚਵੰਜਾ ਦਸ।
ਇਹ ਦੋ ਹਜ਼ਾਰ ਬਾਈ ਮਾਡਲ ਹੈ ਜੀ, ਪਚਵੰਜਾ ਦਸ।
ਇਹ ਐਕਸਲ ਸੀਰੀਜ਼ ਦੇ ਵਿੱਚ।
ਐਕਸ ਐਕਸਲ ਸੀਰੀਜ਼ 'ਚ ਹੁੰਦਾ ਹੈ, ਪਚਵੰਜਾ ਦਸ ਮਾਈਕੋ ਪੰਪ 'ਚ ਹੁੰਦਾ ਹੈ। ਬਾਈ ਮਾਡਲ ਟਰੈਕਟਰ ਹੈ, ਟਰੈਕਟਰ ਨਵਾਂ ਹੀ ਆ, ਨੱਬੇ ਪਰਸੈਂਟ ਪਿਆ ਟਾਇਰਾਂ ਸਮੇਤ।
ਹਾਲੈਂਡ ਦੇ ਵਿੱਚ ਮੇਰੇ ਹਿਸਾਬ ਨਾਲ ਸਭ ਤੋਂ ਵੱਧ ਫੀਚਰ ਇਹਦੇ ਵਿੱਚ ਆਏ ਹੋਣਗੇ ਵੀਰ ਜੀ।
ਹਾਂ, ਇਹਦੇ ਚੇਂਜਰ ਵੀ ਆਉਂਦਾ, ਰਿਵਰਸ ਪੀਟੀਓ ਵੀ ਹੈ, ਗੇਅਰਾਂ 'ਚ ਵੀ ਹੈ।
ਚੇਂਜਰ ਸਾਰੀ, ਸਹੀ ਗੱਲ ਹੈ ਜੀ, ਸਾਰੇ ਫੀਚਰ ਨੇ ਇਹਦੇ ਵਿੱਚ।
ਇਹ ਛੇ ਸੱਤਰ ਦੀ ਰੇਂਜ ਵਾਲਾ ਜੀ, ਬਾਕੀ ਚਲੋ ਹੋ ਜਾਊਗਾ। ਆਹ ਟਰੈਕਟਰ ਵੀ ਪੂਰੀ ਡਿਮਾਂਡ ਤੇ ਰਹਿੰਦਾ ਜੀ।
ਤਰਵੰਜਾ ਦਸ।
ਚਾਰ ਸਪੀਡਾਂ ਵਾਲਾ, ਇਹ ਗੇਅਰ ਪ੍ਰੋ ਕਹਿੰਦੇ ਨੇ ਇਹਨੂੰ।
ਗੇਅਰ ਪ੍ਰੋ ਦੇ ਵਿੱਚ ਆ ਇਹ।
ਇਹ ਬਾਈ ਚ ਹੀ ਟਰੈਕਟਰ ਆਇਆ ਸੀਗਾ ਤੇ ਬਾਈ ਚ ਹੀ ਬੰਦ ਕਰਤਾ ਕੰਪਨੀ ਨੇ, ਇਸ ਤੋਂ ਬਾਅਦ ਸੀਆਰਡੀ ਆ ਗਏ।
ਠੀਕ ਹੈ ਜੀ।
ਇਹ ਟਰੈਕਟਰ ਉਤਰੀ ਸਿਰਫ ਅੱਠ ਦਸ ਮਹੀਨੇ ਬਾਜ਼ਾਰ 'ਚ। ਇਹਦਾ ਨੰਬਰ ਹਰਿਆਣੇ ਦਾ, ਐਨਓਸੀ ਤੁਹਾਨੂੰ ਨਾਲ ਦਵਾਂਗੇ। ਟਰੈਕਟਰ ਦੇ ਟਾਇਰ ਦਿਖਾ ਦਿਓ, ਨੱਬੇ ਪਰਸੈਂਟ ਪਚਾਸੀ ਪਰਸੈਂਟ ਟਾਇਰ ਨੇ। ਬਾਈ ਦੀ ਮੈਨੂਫੈਕਚਰਿੰਗ ਆ ਸਾਰੀ, ਕੋਈ ਮਾਰਕਾ ਇੱਕੀ ਦਾ ਨਹੀਂ, ਕੁਛ ਨਹੀਂ। ਡਿਸਟ੍ਰੀਬਿਊਟਰ, ਰਿਵਰਸ ਪੀਟੀਓ।
ਮੈਨੂੰ ਲੱਗਦਾ ਦੋ ਢਾਈ ਕੁਆਂਟਲ ਦਾ ਬੰਪਰ ਹੋਊਗਾ ਜੀ ਮੇਰੇ ਲੱਗਿਆ ਹੋਇਆ।
ਜੇ ਤੁਸੀਂ ਭਰਾਵੋ ਸਿੰਪਲ ਬੰਪਰ ਵੀ ਲਵਾਉਣਾ ਨਾ, ਇਹ ਤੁਲ ਕੇ ਕਰ ਜੂਗਾ ਇੰਨੇ ਪੈਸੇ। ਦੂਆ ਸੱਤ ਹਜ਼ਾਰ ਦਾ, ਉਹਨੇ ਦੀ ਦੂਆ ਆ ਜਾਏਗਾ ਆਪਣਾ।
ਠੀਕ ਹੈ ਜੀ।
ਐਨਓਸੀ ਨਾਲ ਦਵਾਂਗੇ। ਇਹਦੀ ਡਿਮਾਂਡ ਹੈਗੀ ਜੀ ਸੱਤ ਲੱਖ ਸੱਠ ਹਜ਼ਾਰ ਰੁਪਈਆ। ਬਾਕੀ ਜਾਇਜ਼ ਰੇਟ ਦੱਸ ਰਿਹਾ ਤੁਹਾਨੂੰ ਦੇਣ ਵਾਲਾ। ਪਾਰਟੀ ਨੇ ਸੱਤ ਲੱਖ ਅੱਸੀ ਹਜ਼ਾਰ ਡਿਮਾਂਡ ਕੀਤੀ ਹੈ, ਦੇਣ ਦੀ ਗੱਲ ਦੱਸ ਰਿਹਾ ਤੁਹਾਨੂੰ ਵੀ ਇੰਨੇ ਦਾ ਬਣ ਜੂਗਾ ਟਰੈਕਟਰ। ਟਰੈਕਟਰ ਨਵਾਂ ਹੈ।
ਠੀਕ ਠੀਕ ਹੈ, ਠੀਕ ਹੈ ਜੀ।
ਇਹ ਛੱਤੀ ਤੀਹ ਖੜਾ ਜੀ, ਸੁਪਰ ਪਲੱਸ ਬਾਈ ਮਾਡਲ।
ਉਹਦੇ ਪਿੱਛੇ ਜਾ ਕੇ ਦਿਖਾ ਦੇ ਸੱਚੀ ਜੀ।
ਬਾਈ ਮਾਡਲ ਟਰੈਕਟਰ ਹੈ, ਟੌਪ ਮਾਡਲ ਹੈ, ਜੈਕ ਵਾਲਾ। ਇਹ ਮੈਕੋ ਪੰਪ ਦੇ ਵਿੱਚ ਹੁੰਦਾ ਜੀ।
ਠੀਕ ਹੈ ਜੀ।
ਇਹ ਇਹ ਵੀ ਟਰੈਕਟਰ ਬ੍ਰੈਂਡ ਨਿਊ ਹੈ, ਬਾਈ ਮਾਡਲ ਹੈ। ਇਹ ਕਿਸੇ ਭਰਾ ਨੇ ਲੈਣਾ ਹੈ, ਇਹ ਵੀ ਟਰੈਕਟਰ ਹਾਰ ਪਾ ਕੇ ਲੈ ਜਾਓ। ਇਹ ਛੇ ਲੱਖ ਪਝੱਤਰ ਹਜ਼ਾਰ ਦਾ ਜੀ, ਜਮਾ ਨਵਾਂ ਟਰੈਕਟਰ, ਦੋ ਹਜ਼ਾਰ ਬਾਈ ਅੱਠਵੇਂ ਮਹੀਨੇ ਦਾ।
ਠੀਕ ਹੈ ਜੀ।
ਬਾਕੀ ਆ ਛਪੰਜਾ ਵੀਹ ਦੀ ਨਿਗਾਹ ਮਰਾ ਦਿਓ। ਅੱਜ ਐਸੈਸਰੀ ਵਾਲਾ ਮਾਡਲ ਲੈਣਾ ਸਾਡੇ ਤੋਂ, ਇਹ ਵੀ ਖੜਾ। ਜਿਹੜਾ ਤੁਹਾਨੂੰ ਪਹਿਲਾਂ ਦਿਖਾਇਆ ਉਹ ਬਿਨਾਂ ਐਸੈਸਰੀ ਵਾਲਾ, ਉਹ ਪੰਜਾਹ ਹਜ਼ਾਰ ਸਸਤਾ ਹੈ। ਇਹਦੇ ਵੇਟ ਛਤਰੀ ਸਭ ਲੱਗੀ ਵੀ ਹੈ। ਇਹ ਉਹ ਜਿਹਾ ਟੌਪ ਮਾਡਲ ਆ ਗਿਆ, ਪੰਜਾਹ ਹਜ਼ਾਰ ਮਹਿੰਗਾ ਉਹਦੇ ਨਾਲੋਂ। ਇਹ ਵੀ ਦਿਖਾ ਦਿਓ।
ਠੀਕ ਹੈ, ਠੀਕ ਹੈ ਜੀ। ਤੇ ਇਹਦੇ ਪਰ ਸਾਰਾ ਕੁਝ ਲੱਗਿਆ ਹੋਇਆ ਹੈ।
ਬਾਕੀ ਸੋਨਾਲੀਕਾ ਤੀਹ ਖੜੇ ਨੇ। ਘੱਟ ਬਜਟ ਵਾਲਾ ਮੈਸੀ ਦੋ ਸੌ ਇਕਤਾਲੀ ਖੜਾ, ਪੰਜ ਮਾਡਲ। ਜੇ ਕਿਸੇ ਭਰਾ ਨੇ ਲੈਣਾ ਹੈ, ਦੋ ਲੱਖ ਰੁਪਏ ਦਾ ਟਰੈਕਟਰ ਹੈ ਸਿਰਫ। ਇਹ ਵਿੱਚ ਕੱਟਿਆ ਸੀ ਟਰੈਕਟਰ, ਓਰੀਜਨਲ ਟਰੈਕਟਰ ਹੈ ਸਾਰਾ।
ਠੀਕ ਹੈ ਜੀ।
ਆ ਸੋਨਾਲੀਕਾ ਪੰਤਾਲੀ ਦਿਖਾ ਦਿਓ, ਦੋ ਹਜ਼ਾਰ ਚੌਦਾਂ ਮਾਡਲ ਟਰੈਕਟਰ ਹੈ, ਦੋ ਲੱਖ ਤੇ ਪਝੱਤਰ ਹਜ਼ਾਰ ਦਾ।
ਤੀਹ ਖੜਿਆ, ਪੰਤਾਲੀ ਖੜਿਆ, ਆਪਣਾ ਛੱਬੀ ਬਾਵਰ ਵਾਲਾ ਸੋਨਾਲੀਕਾ ਖੜਿਆ, ਜਿਹੜੀ ਸਾਰੇ ਖੜੇ ਨੇ ਓਵਰਆਲ।
ਛੋਟੇ ਟਰੈਕਟਰ ਬਜਟ ਦੇ ਵਿੱਚ। ਆਹ ਅਸੈਸਰੀ ਵਾਲਾ ਮਾਡਲ ਹੈ ਜੀ ਟੌਪ। ਇਹਦੇ 'ਚ ਅੱਗੇ ਵੇਟ ਆ ਗਏ, ਪਿੱਛੇ ਵੇਟ ਆ ਗਏ, ਕਨੋਪੀ ਆ ਗਈ।
ਠੀਕ ਹੈ ਜੀ। ਸਾਰਾ ਕੁਝ ਇਹਦੇ ਵਿੱਚ ਨਹੀਂ।
ਇਹ ਇਹ ਟੌਪ ਮਾਡਲ ਹੈ। ਜੇ ਇਹ ਲੈਣਾ ਚਾਹੁੰਦੇ ਹੋ, ਇਹ ਵੀ ਮਿਲ ਜੂਗਾ। ਸਿੰਪਲ ਮਾਡਲ ਲੈਣਾ ਚਾਹੁੰਦੇ ਹੋ ਤਾਂ ਪੰਜਾਹ ਹਜ਼ਾਰ ਰੁਪਈਆ ਲੈਸ ਹੈ। ਉਹੋ ਜਿਹਾ ਸਮਾਨ ਘੱਟ ਹੈ, ਉਹੋ ਜਿਹਾ ਲੈਸ ਹੋ ਜੂਗਾ।
ਠੀਕ ਹੈ ਜੀ।
ਇਹਦੀ ਅਸੀਂ ਦਸ ਡਿਮਾਂਡ ਕਰਦੇ ਹਾਂ, ਉਹਦੀ ਅਸੀਂ ਸਾਢੇ ਨੌ ਕਰਦੇ ਹਾਂ।
ਹਾਂਜੀ ਹਾਂਜੀ।
ਬਾਕੀ ਜਿਹੜਾ ਕੋਈ ਭਰਾ ਵੀਡੀਓ ਦੇਖ ਕੇ ਆਏਗਾ, ਮਾਣ ਤਾਣ ਕਰਾਂਗੇ। ਘੱਟ ਬਜਟ ਵਾਲਾ ਵੀ ਖੜਾ ਜੀ, ਛੱਤੀ ਤੀਹ।
ਠੀਕ ਹੈ ਜੀ।
ਇਹ ਦੋ ਹਜ਼ਾਰ ਬਾਰਾਂ ਮਾਡਲ ਹੈ, ਟਰਬੋ ਵਾਲਾ, ਪਲੱਸ ਟਰਬੋ ਵਾਲਾ, ਪਚਵੰਜਾ ਐਚਪੀ ਵਾਲਾ, ਪਚਵੰਜਾ ਐਚਪੀ ਵਾਲਾ।
ਇਹਦੇ ਟਰਬੋ ਲੱਗੀ ਹੋਈ ਹੈ। ਪਚਵੰਜਾ ਐਕਸਟਰਾ ਟਰਬੋ।
ਘੱਟ ਬਜਟ ਵਾਲਾ ਟਰੈਕਟਰ ਹੈ ਜੀ, ਤਿੰਨ ਲੱਖ ਅੱਸੀ ਹਜ਼ਾਰ ਦਾ, ਦੋ ਹਜ਼ਾਰ ਬਾਰਾਂ ਮਾਡਲ, ਨਿਊ ਹੋਲੈਂਡ ਛੱਤੀ ਤੀਹ। ਕਿਸੇ ਭਰਾ ਨੂੰ ਲੋੜ ਹੋਵੇ, ਆ ਵੀ ਲੈ ਜਾਓ। ਰੇਟ 'ਚ ਟਰੈਕਟਰ ਹੈ ਬਿਲਕੁਲ।
ਇਹਦੇ ਉੱਤੇ ਥ੍ਰੀ ਸਪੀਡ ਦੇ ਵਿੱਚ ਹੋਊਗਾ ਨਾ ਜੀ?
ਨਹੀਂ, ਇਹ ਟੂ ਸਪੀਡ ਹੈ, ਇਹ ਟੂ ਸਪੀਡ ਹੈ।
ਇਹ ਟੂ ਸਪੀਡ ਦੇ ਵਿੱਚ। ਠੀਕ ਹੈ, ਠੀਕ ਹੈ।
ਬਾਕੀ ਆਹ ਜਾਣਕਾਰੀ ਸੀਗੀ, ਜਿਹੜੇ ਨਵਾਂ ਸਟਾਕ ਆਇਆ ਤੁਹਾਨੂੰ ਦਿਖਾਤਾ। ਬਾਕੀ ਅਗਲੇ ਹਫਤੇ ਨਵਾਂ ਹੋਰ ਸਟਾਕ ਆਏਗਾ, ਕਿਉਂਕਿ ਹੁਣ ਤਾਂ ਸੀਜ਼ਨ ਆ, ਆਉਂਦੇ ਜਾਂਦੇ ਰਹਿਣਗੇ ਟਰੈਕਟਰ।
ਆਉਂਦੇ ਜਾਂਦੇ ਰਹਿਣਗੇ, ਸਹੀ ਗੱਲ ਹੈ ਜੀ।
ਹੁਣ ਤਾਂ ਜੇ ਕਿਸੇ ਭਰਾ ਨੇ ਲੈਣੇ ਨੇ ਤਾਂ ਆਜੋ, ਟਰੈਕਟਰ ਖੜੇ ਆ ਤੁਹਾਡੇ ਸਾਹਮਣੇ, ਦਿਖਾਤੇ ਤੁਹਾਨੂੰ ਵੀਡੀਓ 'ਚ, ਰੇਟ ਵੀ ਦੱਸਤਾ, ਆ ਕੇ ਲੈ ਜਾਓ।
ਹਾਂਜੀ ਹਾਂਜੀ।
ਜੇ ਇੱਕ ਟਰੈਕਟਰ ਵਿਕ ਜਾਂਦਾ, ਉਹਦੇ ਨਾਲ ਦੇ ਦੋ ਹੋਰ ਖੜੇ ਨੇ।
ਜਿਹੜੀ ਇਹ ਬਾਈ ਉਹਨਾਂ ਕੋਲ ਤਾਂ ਆਈ ਹੋ ਜਾਂਦੇ ਆ ਟਰੈਕਟਰ ਜੀ।
ਕਿਸੇ ਭਰਾ ਨੂੰ ਇਕੱਠੇ ਟਰੈਕਟਰ ਚਾਹੀਦੇ ਹੋਣ, ਆਪਾਂ ਇਕੱਠੇ ਵੀ ਦੇ ਦਾਂਗੇ।
ਹਾਂ,
ਜੇ ਇੱਕ ਨਾਲ ਦੇ ਤਿੰਨ ਤਿੰਨ ਚਾਹੀਦੇ ਹੋਣ, ਉਹ ਵੀ ਦੇ ਦਾਂਗੇ। ਸਾਡੇ ਉਰੇ ਮੰਡੀ 'ਚ ਕਈ ਟਰੈਕਟਰ ਖੜੇ ਨੇ, ਆਏ ਦਾ ਹੀ ਪਤਾ ਲੱਗਦਾ।
ਸਹੀ ਗੱਲ ਹੈ ਜੀ।
ਹੁਣ ਕਈ ਭਰਾ ਫੋਨ ਕਰਦੇ ਨੇ, ਬਾਈ ਜੀ ਫੋਟੋ ਪਾ ਦਿਓ।
ਹਾਂਜੀ,
ਫੋਟੋ ਕਿਵੇਂ ਪਾਈਏ? ਇੱਕ ਨਾਲ ਦੇ ਛੇ ਛੇ ਟਰੈਕਟਰ ਖੜੇ ਨੇ, ਕਿਹਦੀ ਕਿਹਦੀ ਫੋਟੋ ਪਾਈਏ?
ਸਹੀ ਗੱਲ ਹੈ ਜੀ।
ਹੁਣ ਇੱਕ ਟਰੈਕਟਰ ਉਰੇ ਖੜਾ, ਇੱਕ ਸਾਡੇ ਨਾਲ ਦੀ ਦੁਕਾਨ ਤੇ ਖੜਾ, ਇੱਕ ਉਸ ਤੋਂ ਅੱਗੇ ਵਾਲੀ ਦੁਕਾਨ ਤੇ ਖੜਾ ਹੈ। ਹਰ ਇੱਕ ਪਾਰਟੀਆਂ ਦੇ ਆਪਣੇ ਆਪਣੇ ਟਰੈਕਟਰ ਨੇ। ਕੋਈ
ਜਿਹੜੀ ਇਹ ਵੀ ਜਿਵੇਂ ਆਪਣੇ ਛੱਤੀ ਦੀ ਕਿਹਾ ਏ, ਛੱਤੀ ਦੇ ਵਿੱਚ ਕਈ ਆਪਣੇ ਕੋਲ ਖੜੇ ਨੇ ਜਾਂ ਅਰਜਨ ਦੇ ਵਿੱਚ
ਭਾਜੀ ਛੱਤੀ ਤੀਹ ਬਾਜ਼ਾਰ ਦੇ ਵਿੱਚ ਮੰਨ ਅਰਜਨ ਤੁਸੀਂ ਜੇ ਗਿਣਨਾ ਚਾਹੋ ਤਾਂ ਬਾਜ਼ਾਰ 'ਚ ਪੱਚੀ ਖੜੇ ਨੇ, ਪੱਚੀ ਟਰੈਕਟਰ ਹੋਣਗੇ ਘੱਟੋ ਘੱਟ।
ਬਾਜ਼ਾਰ ਦੇ ਵਿੱਚ ਤਾਂ ਮੰਨ ਕੇ ਚਲੋ ਵੀ ਉਰੇ ਆ ਗਿਆ ਕੋਈ ਖਾਲੀ ਜਾਂਦਾ ਨਹੀਂ ਹੈਗਾ।
ਹਾਂ, ਉਰੇ ਖਾਲੀ ਨਹੀਂ ਆਊਗਾ।
ਸਹੀ ਗੱਲ ਹੈ ਜੀ।
ਜਿਹੜੇ ਮੇਰੇ ਕੋਲ ਸਟਾਕ ਹੈ, ਮੈਂ ਉਹ ਤਾਂ ਜਿਹੜਾ ਸਾਡੇ ਕੋਲ ਕਸਟਮਰ ਲਾ ਜਾਂਦਾ, ਮੈਂ ਉਹ ਦਿਖਾ ਦਿੰਦਾ। ਜਿਹੜੇ ਦੂਜੀਆਂ ਦੁਕਾਨਾਂ ਤੇ ਖੜੇ ਨੇ, ਉਹ ਤਾਂ ਮੈਂ ਦਿਖਾ ਨਹੀਂ ਸਕਦਾ, ਉਹ ਤਾਂ ਤੁਹਾਨੂੰ ਆਪ ਘੁੰਮਣਾ ਪੈਣਾ, ਆਪ ਲੱਭਣੇ ਪੈਣੇ ਨੇ ਟਰੈਕਟਰ।
ਸਹੀ ਗੱਲ। ਮੈਨੂੰ ਲੱਗਦਾ ਵੀ ਜਿੰਨੇ ਟਰੈਕਟਰ ਵੀਰੇ ਉਰੇ ਆਉਂਦੇ ਹੋਣੇ ਪਟਿਆਲੇ ਮਾਰਕੀਟ ਦੇ ਵਿੱਚ, ਇੰਨੇ ਦਾ ਪੰਜਾਬ ਦੇ ਵਿੱਚ ਕਿਤੇ ਵੀ ਨਹੀਂ ਮਿਲਣੇ ਹੈਗੇ।
ਭਾਜੀ ਪਟਿਆਲੇ ਪਟਿਆਲੇ ਟਰੈਕਟਰ ਤੁਹਾਨੂੰ ਮਿਲਣਗੇ ਵੱਡੇ। ਸਾਡੇ ਉਹ ਜਿਹੜੇ ਜ਼ਿਮੀਦਾਰ ਨੇ ਸੱਠ ਪਾਵਰ ਤੋਂ ਟਰੈਕਟਰ ਲੈਣਾ ਸ਼ੁਰੂ ਕਰਦੇ ਨੇ, ਸੱਠ ਪਾਵਰ ਤੋਂ ਉੱਪਰ।
ਸਹੀ ਗੱਲ, ਸਹੀ ਗੱਲ ਹੈ ਜੀ।
ਹੁਣ ਸਾਡੇ ਸਵਰਾਜ ਕਿਉਂ ਘੱਟ ਆ ਉਰੇ? ਸਾਡੇ ਏਰੀਏ 'ਚ ਸਵਰਾਜ ਹੈ ਹੀ ਘੱਟ ਹੈ।
ਸਹੀ ਗੱਲ ਹੈ ਜੀ।
ਸਾਡੇ ਟਰੈਕਟਰ ਲੋਕ ਵਿਕਦਾ ਵੱਡੇ ਲੈਟਰ ਲੈਂਦੇ ਨੇ, ਸੱਠ ਪਾਵਰ ਤੋਂ ਲੈ ਕੇ ਸੌ ਪਾਵਰ ਤੱਕ ਚੱਲਦਾ ਕੰਮ।
ਗੱਲ ਸਰ ਹਾਂਜੀ ਹਾਂਜੀ, ਸਹੀ ਗੱਲ ਹੈ ਜੀ। ਬਾਕੀ ਵੀਰ ਜੀ, ਇੱਕ ਵਾਰ ਫਿਰ ਤੋਂ ਆਪਣੇ ਜਿਹੜੇ ਕੰਟੈਕਟ ਨੰਬਰ ਤੇ ਆਪਣੀ ਲੋਕੇਸ਼ਨ ਦੱਸ ਦਿਓ ਜੀ।
ਕਨੈਕਟ ਨੰਬਰ ਹੈਗਾ ਜੀ ਅਠਾਨਵੇਂ ਇੱਕ ਸੌ ਛਿਆਲੀ ਜ਼ੀਰੋ ਤਿਰਾਨਵੇਂ ਤਿਰਾਨਵੇਂ। ਜਮੀ ਸਦਰ ਥਾਣਾ ਆ ਗਿਆ ਜੀ ਸਾਹਮਣੇ, ਬਿਲਕੁਲ ਸਾਹਮਣੇ ਦੁਕਾਨ ਆ ਸਾਡੀ, ਕਿੱਥੇ ਨਹੀਂ ਮੁੜਨਾ। ਸਿਰਫ ਬੱਸ ਸਟੈਂਡ ਦੇ ਕੋਈ ਭਰਾ ਬੱਸ ਸਟੈਂਡ ਤੋਂ ਆ ਰਿਹਾ ਤਾਂ ਡੇਢ ਕਿਲੋਮੀਟਰ ਮਾਰਕੀਟ ਹੈ ਟਰੈਕਟਰ ਮੰਡੀ।
ਡੇਢ ਕਿਲੋਮੀਟਰ ਪੈ ਜਾਂਦਾ ਜੀ। ਸਹੀ ਗੱਲ ਹੈ ਜੀ।
ਹਾਂਜੀ, ਪਟਿਆਲਾ ਦੇ ਵਿੱਚ ਹੈ। ਐਤਵਾਰ ਨੂੰ ਮੇਰਾ ਭਰਾ ਕੋਈ ਨਾ ਆਵੇ, ਐਤਵਾਰ ਨੂੰ ਅੱਧਾ ਬਾਜ਼ਾਰ ਸਾਡਾ ਬੰਦ ਹੁੰਦਾ ਹੈ, ਕੁਝ ਦੁਕਾਨਾਂ ਖੁੱਲਦੀਆਂ ਨੇ, ਅਗਲਾ ਟਰਾਈ ਨਹੀਂ ਮਾਰ ਸਕਦਾ ਫਿਰ।
ਸਹੀ ਗੱਲ ਹੈ ਜੀ। ਇਹ ਤਾਂ ਹੈ ਜੀ।
ਬਾਕੀ ਛੇ ਦਿਨ ਸਾਡੇ ਸਾਰੀ ਬਾਜ਼ਾਰ ਖੁੱਲਦਾ, ਆਰਾਮ ਨਾਲ ਟਰੈਕਟਰ ਬਾਹਰ ਕੱਢ ਕੇ ਟਰਾਈ ਮਾਰ ਕੇ ਕੱਲੀ ਕੱਲੀ ਦੁਕਾਨ ਦਾ ਟਰੈਕਟਰ ਚੈੱਕ ਕਰਕੇ ਲੈ ਕੇ ਜਾਓ। ਸਾਡੇ ਕੋਲ ਨੰਬਰ ਲੋਕਲ ਹੋਣਗੇ, ਅਸੀਂ ਬਾਹਰ ਦੀ ਸਟੇਟ ਦਾ ਕੰਮ ਨਹੀਂ ਕਰਦੇ। ਜੇ ਪੰਜਾਬ ਜਾਂ ਹਰਿਆਣਾ, ਐਨਓਸੀ ਨਾਲ ਦੇਵਾਂਗੇ, ਜੇ ਭਾਵੇਂ ਪੰਜਾਬ ਲੈ ਲਓ ਚਾਹੇ ਹਰਿਆਣਾ ਲੈ ਲਓ।
ਸਹੀ ਗੱਲ ਹੈ ਜੀ। ਜੇ ਐਨਓਸੀ ਜੇ ਹਰਿਆਣਾ ਦੇ ਬੰਦੇ ਨੇ ਲੈਣਾ ਤਾਂ ਵੀ ਪੰਜਾਬ ਦੀ ਮਿਲੂਗੀ, ਜੇ ਪੰਜਾਬ ਦੇ ਬੰਦੇ ਨੇ ਹਰਿਆਣਾ ਦਾ ਲੈਣਾ ਤਾਂ ਵੀ ਐਨਓਸੀ ਮਿਲੂਗੀ।
ਹਰਿਆਣੇ ਦੇ ਬੰਦੇ, ਹਾਂ, ਐਨਓਸੀ ਨਾਲ ਦੇਵਾਂਗੇ, ਤਾਂ ਵੀ ਦੇਵਾਂਗੇ ਜੀ। ਐਨਓਸੀ ਤੋਂ ਬਗੈਰ ਕੋਈ ਟਰੈਕਟਰ ਨਹੀਂ ਦਿੰਦਾ, ਐਨਓਸੀ ਨਾਲ ਦੇਵਾਂਗੇ।
ਠੀਕ ਹੈ, ਠੀਕ ਹੈ ਜੀ।
ਬਾਕੀ ਟਰੈਕਟਰ ਸਾਡੇ ਤੋਂ ਉੱਚੇ ਮਾਡਲ ਹੋਣਗੇ, ਸਾਫ਼ ਸੁਥਰੇ। ਅਸੀਂ ਮਾਡਲ ਪੁਰਾਣਾ ਮਾਡਲ ਟਰੈਕਟਰ ਖੜਾਉਂਦੇ ਨਹੀਂ ਆਪਣੀ ਦੁਕਾਨ
ਠੀਕ ਹੈ, ਠੀਕ ਹੈ। ਧੰਨਵਾਦ ਵੀਰ ਜੀ, ਹੁਣ ਆਪਾਂ ਨੂੰ ਕੀਮਤੀ ਸਮਾਂ ਦਿੱਤਾ ਜੀ।
ਤੇ। ਓਕੇ ਜੀ, ਫਿਰ ਮਿਲਦੇ ਆ ਜੀ।
ਹਾਂਜੀ ਬਰੋ, ਇਹ ਸੀ ਵੀਡੀਓ ਤੇ ਟਰੈਕਟਰ ਜਿਹੜੇ ਆਪਾਂ ਨੇ ਤੁਹਾਨੂੰ ਵੀਡੀਓ 'ਚ ਦਿਖਾਏ। ਬਾਕੀ ਜੇ ਵੀਡੀਓ ਚੰਗੀ ਲੱਗੀ ਹੋਵੇ ਤਾਂ ਜਰੂਰ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਜੇ ਫੇਸਬੁੱਕ ਪੇਜ ਦੇਖੋ ਤਾਂ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਬਾਕੀ ਆਪਣੇ ਇੰਸਟਾਗ੍ਰਾਮ ਨੂੰ ਫੋਲੋ ਜ਼ਰੂਰ ਕਰ ਲਿਓ, ਸੇਮ ਨਾਮ ਤੇ ਅਕਾਊਂਟ ਬਣਿਆ ਹੋਇਆ। ਆਪਾਂ ਇਹਨਾਂ ਲੈ ਕੇ ਆਉਂਦੇ ਰਹਿੰਦੇ ਹਾਂ ਕਾਇੰਟ ਕਾਇੰਟ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ। ਧੰਨਵਾਦ।